ਬਹੁਤ ਖਾਸ ਖਿਆਲ ਰੱਖਿਆ ਜਾਂਦਾ ਕਿ ਰਾਹੂ ਕਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਰਾਹੂ ਇੱਕ ਐਸਾ ਗ੍ਰਹਿ ਹੈ ਜਿਹੜਾ ਥੋੜੀ ਪਰੇਸ਼ਾਨੀ ਪੈਦਾ ਕਰਦਾ ਹੈ। ਔਰ ਸਭ ਤੋਂ ਜ਼ਿਆਦਾ ਜਿਹੜੀ ਗੱਲ ਮਸ਼ਹੂਰ ਹੈ, ਉਹ ਹੈ ਭਦਰਾ, ਕਿ ਭਦਰਾ ਵੀ ਨਹੀਂ ਹੋਣੀ ਚਾਹੀਦੀ ਉਸ ਟਾਈਮ ਤੇ ਜਦੋਂ ਭੈਣਾਂ ਆਪਣੇ ਭਰਾਵਾਂ ਨਾਲ ਰਕਸ਼ਾ ਬੰਧਨ ਦਾ ਧਾਗਾ ਬੰਨ੍ਹ ਰਹੀਆਂ ਹੋਣ। ਤੇ 1:29 ਤੋਂ ਬਾਅਦ, ਯਾਨੀ ਕਿ 1:30 ਵਜੇ ਦੁਪਹਿਰ ਤੋਂ ਲੈ ਕੇ ਰਾਤ ਦੇ 9:08 ਤੱਕ ਬੜਾ ਹੀ ਪਾਵਨ ਔਰ ਪਵਿੱਤਰ ਸ਼ੁੱਧ ਸਮਾਂ ਹੈ। ਉਸ ਟਾਈਮ ਤੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਦਾ ਧਾਗਾ ਬੰਨ੍ਹ ਸਕਦੀਆਂ।
ਰਕਸ਼ਾ ਬੰਧਨ ਦਾ ਤਿਉਹਾਰ ਦਾ ਮਹੱਤਵ ਕੀ ਹੈ? ਕਈਆਂ ਨੂੰ ਮਤਲਬ ਇਹ ਹੈ ਪਤਾ ਕਿ ਸਿਰਫ ਭੈਣਾਂ ਨੂੰ ਇਹ ਪਤਾ ਕਿ ਭਰਾਵਾਂ ਦੇ ਗੁੱਟ ਉੱਤੇ ਰੱਖੜੀ ਬੰਨ੍ਹਣੀ ਹੈ, ਮਤਲਬ ਮਹੱਤਵ ਕੀ ਹੁੰਦਾ ਇਸ ਦਾ?
ਰਕਸ਼ਾ ਬੰਧਨ ਦਾ ਜਿਹੜਾ ਤਿਉਹਾਰ ਹੈ, ਉਹ ਇੱਕ ਦੂਜੇ ਦੀ ਰੱਖਿਆ ਕਰਨ ਦਾ ਤਿਉਹਾਰ ਹੈ। ਭੈਣਾਂ ਔਰ ਭਰਾਵਾਂ ਨਾਲ ਤੇ ਇਸ ਲਈ ਇਹ ਜੁੜ ਗਿਆ ਕਿਉਂਕਿ ਜਿਹੜੀ ਸਾਡੇ ਪੁਰਾਣਾਂ 'ਚ ਕਥਾ ਆਉਂਦੀ ਹੈ, ਉਹ ਮਾਤਾ ਲਕਸ਼ਮੀ ਔਰ ਰਾਜੇ ਬਲੀ ਦੀ ਆਉਂਦੀ ਹੈ।
Scroll Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਗੱਲ ਕਰ ਲੈਂਦੇ ਹਾਂ ਰੱਖੜੀ ਦੇ ਤਿਉਹਾਰ ਦੀ। ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਕੀ ਹੈ, ਹਰ ਭੈਣਾਂ ਨੂੰ ਤੇ ਹਰ ਭਰਾਵਾਂ ਨੂੰ ਜਿਹੜਾ ਕੀ ਹੈ ਵੇਟ ਹੁੰਦੀ ਹੈ ਪੂਰੇ ਸਾਲ ਕਿ ਕਦੋਂ ਮੇਰੀ ਭੈਣ ਜਿਹੜੀ ਕੀ ਹੈ ਮੇਰੇ ਗੁੱਟ ਦੇ ਉੱਪਰ ਰੱਖੜੀ ਬੰਨੇ। ਸੋ ਉਹਨਾਂ ਹੀ ਤਿਉਹਾਰ ਦਾ ਕਰੇਜ਼ ਜਿਹੜਾ ਕੀ ਹੈ ਭੈਣਾਂ ਨੂੰ ਹੁੰਦਾ ਹੈ ਕਿ ਕਦੋਂ ਆਪਣੇ ਵੀਰਾ ਘਰੇ ਜਾਣ ਤੇ ਉਹਨਾਂ ਦੇ ਗੁੱਟ ਦੇ ਉੱਤੇ ਰੱਖੜੀ ਬੰਨੇ। ਸੋ ਇਸ ਦੇ ਵਿੱਚ ਵੀ ਜਿਹੜਾ ਕੀ ਹੈ ਆਪਾਂ ਦੇਖਦੇ ਆ ਕਿ ਜਿਹੜਾ ਤਿਉਹਾਰ ਹੈ, ਚਾਹੇ ਉਹ ਰਕਸ਼ਾ ਬੰਧਨ ਦਾ ਤਿਉਹਾਰ ਹੈ, ਚਾਹੇ ਉਹ ਵਿਆਹ ਦਾ ਹੈ, ਤੇ ਇਹ ਜਿਹੜਾ ਕਿ ਇਹ ਤਿਉਹਾਰ ਨੇ ਇਸ ਨੂੰ ਨਿਯਮ ਪੂਰਵਕ ਮਨਾਇਆ ਜਾਂਦਾ ਹੈ ਤੇ ਇਸ ਦਾ ਸ਼ੁਭ ਮਹੂਰਤ ਕਹਿ ਸਕਦੇ ਆਪਾਂ ਇਸ ਨੂੰ ਕਿਸ ਟਾਈਮ ਮਨਾਉਣਾ ਚਾਹੀਦਾ। ਸਾਡੇ ਨਾਲ ਮੌਜੂਦ ਨੇ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਪੰਡਿਤ ਰਾਜਨ ਸ਼ਰਮਾ ਜੀ। ਗੱਲਬਾਤ ਕਰ ਲੈਂਦੇ ਹਾਂ ਕੀ ਮਹੂਰਤ ਰਹੇਗਾ, ਕਿਸ ਟਾਈਮ ਭੈਣਾਂ ਨੂੰ ਆਪਣੇ ਭਰਾਵਾਂ ਦੀ ਗੁੱਟ ਉੱਤੇ ਰੱਖੜੀ ਬੰਨ੍ਹਣੀ ਚਾਹੀਦੀ ਹੈ ਤੇ ਕੀ ਕੁਝ ਰਹੇਗਾ। ਸਵਾਗਤ ਹੈ ਸਰ ਤੁਹਾਡਾ scroll Punjab ਦੇ ਵਿੱਚ।
ਨਮਸਕਾਰ ਜੀ, scroll Punjab ਦੇ ਸਾਰੇ ਸਰੋਤਿਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੁਸੀਂ ਅੱਜ ਰੱਖੜੀ ਦੇ ਤਿਉਹਾਰ ਬਾਰੇ ਗੱਲਬਾਤ ਕਰਨ ਆਏ ਹੋ। ਰੱਖੜੀ ਦਾ ਤਿਉਹਾਰ ਭੈਣਾਂ ਤੇ ਭਰਾਵਾਂ ਦਾ ਬੜਾ ਹੀ ਪਵਿੱਤਰ ਤਿਉਹਾਰ ਹੈ ਔਰ ਲਗਭਗ ਹਰ ਸਾਲ ਇਸ ਤਿਉਹਾਰ ਦੀ ਟਾਈਮਿੰਗ ਔਰ ਡੇਟ ਬਾਰੇ ਕਦੀ ਕਨਫਿਊਜ਼ਨ ਹੋ ਜਾਂਦੀ ਹੈ। ਉਹਦਾ ਕਾਰਨ ਇਹ ਹੈ ਕਿ ਆਪਾਂ ਲੋਕ ਜਿਹੜੇ ਤਿਉਹਾਰ ਮਨਾਉਂਦੇ ਆ ਭਾਰਤ ਦੇਸ਼ ਦੇ ਵਿੱਚ, ਇਹ ਦੇਸੀ ਮਹੀਨੇ ਦੀ ਦੇਸੀ ਤਰੀਕ ਦੇ ਹਿਸਾਬ ਨਾਲ ਮਨਾਉਂਦੇ ਆ ਔਰ ਕਈ ਵਾਰੀ ਉਹ ਦੇਸੀ ਤਰੀਕ ਅੰਗਰੇਜ਼ੀ ਤਰੀਕ ਦੇ ਦੋਨੋਂ ਦਿਨਾਂ 'ਚ ਆ ਜਾਂਦੀ ਹੈ, ਅੱਧੀ ਇੱਧਰ ਤੇ ਅੱਧੀ ਉੱਧਰ। ਇਸ ਕਰਕੇ ਕਨਫਿਊਜ਼ਨ ਹੋ ਜਾਂਦੀ ਹੈ, ਪਰ ਜੇ ਸਹੀ ਤਰੀਕੇ ਨਾਲ ਜਾਣਕਾਰੀ ਹਾਸਲ ਕੀਤੀ ਜਾਵੇ, ਇਹ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਹੀਂ ਹੈ। ਇਸੇ ਤਰ੍ਹਾਂ ਹੀ ਜਿਹੜਾ ਰੱਖੜੀ ਦਾ ਤਿਉਹਾਰ ਹੈ, ਉਹ ਸਾਵਨ ਦੇ ਮਹੀਨੇ ਦੀ ਪੂਰਨਮਾਸ਼ੀ ਦੇ ਦਿਨ ਮਨਾਇਆ ਜਾਂਦਾ। ਬਸ ਇਹਨੂੰ ਤਾਂ ਸਾਨੂੰ ਦੇਖਣਾ ਪਏਗਾ ਕਦੋਂ ਤੋਂ ਕਦੋਂ ਤੱਕ ਹੈ। ਇਹ ਪੂਰਨਮਾਸ਼ੀ ਜਿਹੜੀ ਹੈ, ਇਸ ਸਾਲ 19 ਅਗਸਤ ਨੂੰ ਪੂਰਾ ਦਿਨ ਰਹੇਗੀ। ਇਹਦੇ ਵਿੱਚ ਵੀ ਅੰਦਰ ਕੁਝ ਮਹੂਰਤ ਦੇਖੇ ਜਾਂਦੇ ਆ ਕਿ ਬਹੁਤ ਹੀ ਸ਼ੁੱਧ ਤੇ ਸਾਫ਼ ਸੁਥਰਾ ਮਹੂਰਤ ਹੋਣਾ ਚਾਹੀਦਾ ਜਦੋਂ ਰੱਖੜੀਆਂ ਭੈਣਾਂ ਆਪਣੇ ਭਰਾਵਾਂ ਨੂੰ ਬੰਨ੍ਹਣ।
ਬਹੁਤ ਖਾਸ ਖਿਆਲ ਰੱਖਿਆ ਜਾਂਦਾ ਕਿ ਰਾਹੂ ਕਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਰਾਹੂ ਇੱਕ ਐਸਾ ਗ੍ਰਹਿ ਹੈ ਜਿਹੜਾ ਥੋੜੀ ਪਰੇਸ਼ਾਨੀ ਪੈਦਾ ਕਰਦਾ ਹੈ। ਔਰ ਸਭ ਤੋਂ ਜ਼ਿਆਦਾ ਜਿਹੜੀ ਗੱਲ ਮਸ਼ਹੂਰ ਹੈ, ਉਹ ਹੈ ਭਦਰਾ, ਕਿ ਭਦਰਾ ਵੀ ਨਹੀਂ ਹੋਣੀ ਚਾਹੀਦੀ ਉਸ ਟਾਈਮ ਤੇ ਜਦੋਂ ਭੈਣਾਂ ਆਪਣੇ ਭਰਾਵਾਂ ਨਾਲ ਰਕਸ਼ਾ ਬੰਧਨ ਦਾ ਧਾਗਾ ਬੰਨ੍ਹ ਰਹੀਆਂ ਹੋਣ।
ਤੇ ਪੰਡਿਤ ਜੀ, ਇਸ ਵਾਰ ਕੀ ਰਹੇਗਾ ਰਾਹੂ ਕਾਲ ਔਰ ਭਦਰਾ ਦਾ? ਅੱਜ ਜੋ ਹੁਣੇ ਰੱਖੜੀ ਆ ਰਹੀ ਹੈ ਤੇ ਉਸ ਤੇ ਕੀ ਜਿਹੜਾ ਕੀ ਹੈ ਭਦਰਾ ਔਰ ਰਾਹੂ ਕਾਲ ਦਾ ਮੇਨ ਮਹੱਤਵ ਰਹੇਗਾ?
ਪੂਰਨਮਾਸ਼ੀ ਵਾਲੇ ਦਿਨ ਜੋ ਰਾਹੂ ਕਾਲ ਹੈ, ਉਹ ਤਾਂ ਸਵੇਰੇ ਸਵੇਰੇ ਨਿਕਲ ਜਾਏਗਾ 7:30 ਵਜੇ ਤੋਂ ਲੈ ਕੇ 9 ਵਜੇ ਤੱਕ। ਜਿਹੜੀ ਭਦਰਾ ਹੈ, ਉਹ ਤੜਕੇ 5:33 ਤੋਂ ਸ਼ੁਰੂ ਹੋਏਗੀ ਔਰ ਦੁਪਹਿਰ ਦੇ 1:29 ਤੇ ਉਹ ਵੀ ਸਮਾਪਤ ਹੋ ਜਾਏਗੀ। ਸੋ ਅਗਰ ਜੇ ਅਸੀਂ ਰਾਹੂ ਕਾਲ ਔਰ ਭਦਰਾ ਨੂੰ ਦੋਨਾਂ ਨੂੰ ਛੱਡ ਦਈਏ ਤੇ 1:29 ਤੋਂ ਬਾਅਦ, ਯਾਨੀ ਕਿ 1:30 ਵਜੇ ਦੁਪਹਿਰ ਤੋਂ ਲੈ ਕੇ ਰਾਤ ਦੇ 9:08 ਤੱਕ ਬੜਾ ਹੀ ਪਾਵਨ ਔਰ ਪਵਿੱਤਰ ਸ਼ੁੱਧ ਸਮਾਂ ਹੈ। ਉਸ ਟਾਈਮ ਤੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਦਾ ਧਾਗਾ ਬੰਨ੍ਹ ਸਕਦੀਆਂ ਨੇ।
ਜੀ, ਔਰ ਸਰ, ਅਗਰ ਗੱਲ ਕਰ ਲਈਏ ਪੰਡਿਤ ਜੀ, ਜਿਸ ਤਰ੍ਹਾਂ ਭਦਰਾ ਔਰ ਰਾਹੂ ਕਾਲ, ਇਸ ਦਾ ਕੀ ਮਹੱਤਵ ਹੁੰਦਾ ਔਰ ਇਹ ਕਿਉਂ ਜਿਹੜੀ ਕੀ ਹੁੰਦੀ ਹੈ?
ਜਦੋਂ ਵੀ ਆਪਾਂ ਕੋਈ ਚੰਗਾ ਕੰਮ ਕਰਨਾ ਹੁੰਦਾ ਹੈ, ਆਮ ਤੌਰ ਤੇ ਬਜ਼ੁਰਗ ਵੀ ਕਹਿ ਦਿੰਦੇ ਕਿ ਚੰਗਾ ਕੰਮ ਚੰਗੇ ਟਾਈਮ ਤੇ ਕੀਤਾ ਜਾਣਾ ਚਾਹੀਦਾ ਹੈ, ਤਾਂ ਹੀ ਉਹ ਸਫਲ ਹੁੰਦਾ ਆ। ਸੋ ਜਦੋਂ ਆਪਾਂ ਸ਼ਾਸਤਰ ਦਾ ਸਹਾਰਾ ਲੈਂਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਉਸ ਟਾਈਮ ਤੇ ਕਿਸੇ ਵੀ ਤਰ੍ਹਾਂ ਦਾ ਨੈਗੇਟਿਵ ਇਫੈਕਟ ਨਹੀਂ ਆਉਣਾ ਚਾਹੀਦਾ। ਰਾਹੂ ਔਰ ਕੇਤੂ ਦੋ ਐਸੇ ਗ੍ਰਹਿ ਨੇ, ਸਾਰੀ ਦੁਨੀਆ ਜਾਣਦੀ ਹੀ ਹੈ ਕਿ ਜਦੋਂ ਵੀ ਇਹਨਾਂ ਦਾ ਸਮਾਂ ਚੱਲ ਰਿਹਾ ਹੁੰਦਾ, ਪਰੇਸ਼ਾਨੀਆਂ ਆਉਂਦੀਆਂ ਨੇ। ਇਸ ਕਰਕੇ ਰਾਹੂ ਨੂੰ ਥੋੜਾ ਜਿਹਾ ਇਗਨੋਰ ਕੀਤਾ ਜਾਂਦਾ ਹੈ। ਭਦਰਾ ਨੂੰ ਸਾਰੇ ਯਾਦ ਹੀ ਰੱਖੜੀ ਵਾਲੇ ਦਿਨ ਕਰਦੇ ਆ, ਕਿਉਂਕਿ ਭਦਰਾ ਜੋ ਹੈ ਇਹ ਯਮਰਾਜ ਦੀ ਪੁੱਤਰੀ ਦਾ ਨਾਮ ਹੈ, ਸ਼ਨੀ ਦੇਵ ਦੀ ਸਕੀ ਭੈਣ ਦਾ ਨਾਮ ਭਦਰਾ ਹੈ। ਔਰ ਭਦਰਾ ਦਾ ਜ਼ਿਕਰ ਜਦੋਂ ਵੀ ਸ਼ਾਸਤਰਾਂ ਦੀਆਂ, ਪੁਰਾਣਾਂ ਦੀਆਂ ਕਥਾਵਾਂ 'ਚ ਆਇਆ, ਉਹਦਾ ਕਿਤੇ ਨਾ ਕਿਤੇ ਥੋੜਾ ਨੈਗੇਟਿਵ ਇਫੈਕਟ ਹੀ ਦਿਖਾਇਆ ਗਿਆ ਹੈ। ਸੋ ਇਸ ਕਰਕੇ, ਕਿਉਂਕਿ ਇਹ ਭੈਣ ਤੇ ਭਰਾ ਦਾ ਤਿਉਹਾਰ ਹੈ, ਭੈਣਾਂ ਨਾਰਾਜ਼ ਨਾ ਹੋਣ, ਭੈਣਾਂ ਖੁਸ਼ ਰਹਿਣ, ਭੈਣਾਂ ਹੱਸਦੀਆਂ ਖੇਡਦੀਆਂ ਆਉਣ, ਹੱਸਦੀਆਂ ਖੇਡਦੀਆਂ ਜਾਣ। ਇਸ ਕਰਕੇ ਜਿਹੜੀ ਉਹ ਨਾਰਾਜ਼ ਭੈਣ ਭਦਰਾ ਸੀ, ਉਹਨੂੰ ਵੀ ਇਸ ਤੋਂ ਦੂਰ ਰੱਖਣ ਲਈ ਭਦਰਾ ਰਹਿਤ ਰੱਖੜੀ ਬੰਨੀ ਜਾਂਦੀ ਹੈ।
ਜੀ, ਰਕਸ਼ਾ ਬੰਧਨ ਦਾ ਤਿਉਹਾਰ ਦਾ ਮਹੱਤਵ ਕੀ ਹੈ? ਕਈਆਂ ਨੂੰ ਮਤਲਬ ਇਹ ਹੈ ਪਤਾ ਕਿ ਸਿਰਫ ਭੈਣਾਂ ਨੂੰ ਇਹ ਪਤਾ ਕਿ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨੀ ਹੈ। ਮਤਲਬ ਮਹੱਤਵ ਕੀ ਹੁੰਦਾ ਇਸ ਦਾ, ਕਿਉਂ ਮਨਾਇਆ ਜਾਂਦਾ ਹੈ ਇਹ ਤਿਉਹਾਰ?
ਰਕਸ਼ਾ ਬੰਧਨ ਦਾ ਜਿਹੜਾ ਤਿਉਹਾਰ ਹੈ, ਉਹ ਇੱਕ ਦੂਜੇ ਦੀ ਰੱਖਿਆ ਕਰਨ ਦਾ ਤਿਉਹਾਰ ਹੈ। ਭੈਣਾਂ ਔਰ ਭਰਾਵਾਂ ਨਾਲ ਤੇ ਇਸ ਲਈ ਇਹ ਜੁੜ ਗਿਆ ਕਿਉਂਕਿ ਜਿਹੜੀ ਸਾਡੀ ਪੁਰਾਣਾ ਚ ਕਥਾ ਆਉਂਦੀ ਹੈ, ਉਹ ਮਾਤਾ ਲਕਸ਼ਮੀ ਔਰ ਰਾਜੇ ਬਲੀ ਦੀ ਆਉਂਦੀ ਹੈ ਕਿ ਮਾਤਾ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਰਾਜਾ ਬਲੀ ਕੋਲੋਂ ਵਾਪਸ ਲਿਆਉਣ ਲਈ ਰਾਜੇ ਬਲੀ ਦੇ ਗੁੱਟ ਤੇ ਧਾਗਾ ਬੰਨ੍ਹਤਾ ਸੀਗਾ। ਤੇ ਰਾਜੇ ਬਲੀ ਨੇ ਜਦੋਂ ਕਿਹਾ ਕਿ ਹੇ ਮਾਂ ਲਕਸ਼ਮੀ, ਤੂੰ ਅੱਜ ਭੈਣ ਬਣ ਕੇ ਆਈ ਹੈ, ਤੂੰ ਮੇਰੇ ਗੁੱਟ ਤੇ ਰਕਸ਼ਾ ਬੰਧਨ ਦਾ ਧਾਗਾ ਬੰਨਿਆ, ਤੂੰ ਮੇਰੇ ਤੋਂ ਮੰਗ ਲੈ ਜੋ ਮੰਗ ਸਕਦੀ ਹੈ। ਤੇ ਮਾਂ ਲਕਸ਼ਮੀ ਨੇ ਫਿਰ ਉਹਨੂੰ ਇਹ ਕਿਹਾ ਸੀਗਾ ਕਿ ਮੈਂ ਤਾਂ ਆਪਣੇ ਪਤੀ ਨੂੰ, ਆਪਣੇ ਪਰਮੇਸ਼ਵਰ ਭਗਵਾਨ ਵਿਸ਼ਨੂੰ ਨੂੰ ਬੈਕੁੰਠ ਲੋਕ 'ਚ ਵਾਪਸ ਲੈਣ ਆਈ ਹਾਂ। ਇਸ ਕਰਕੇ ਉਹ ਉਸ ਟਾਈਮ ਤੇ ਉਹਨੂੰ ਭੈਣਾਂ ਤੇ ਭਰਾਵਾਂ ਨਾਲ ਜੋੜ ਦਿੱਤਾ ਗਿਆ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ ਕਿ ਇਹ ਇੱਕ ਰਕਸ਼ਾ ਦਾ ਪ੍ਰੋਮਿਸ ਕਰਨਾ, ਵਾਅਦਾ ਕਰਨਾ ਆ। ਇਹ ਜ਼ਰੂਰੀ ਨਹੀਂ ਭੈਣਾਂ ਭਰਾਵਾਂ ਤੇ, ਕੋਈ ਵੀ ਇੱਕ ਦੂਜੇ ਤੋਂ, ਕੋਈ ਇੱਕ ਕੰਟਰੀ ਦੂਸਰੇ ਕੰਟਰੀ ਤੋਂ। ਆਪਾਂ ਜਿਸ ਖਿੱਤੇ 'ਚ ਬੈਠੇ ਹੋਏ ਹਾਂ, ਉਹ Punjab ਹੈ। ਇੱਥੇ ਤਾਂ ਗੁਰੂ ਤੇਗ ਬਹਾਦਰ ਜੀ ਨੇ ਸਾਡੀ ਰੱਖਿਆ ਕੀਤੀ ਹੈ ਬ੍ਰਾਹਮਣਾਂ ਦੀ। ਸਾਡੇ ਲਈ ਤਾਂ ਸਭ ਤੋਂ ਵੱਡਾ ਰਕਸ਼ਾ ਬੰਧਨ ਉਹੀ ਹੈ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਦਾ ਆਸ਼ੀਰਵਾਦ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਸ਼ੀਰਵਾਦ ਹੈ। ਮਰਾਠੇ ਭੱਜੇ ਭੱਜੇ ਆਏ ਸੀਗੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਕਰ ਰਹੇ ਸੀਗੇ ਜਿਹੜੇ ਔਰੰਗਜ਼ੇਬ ਦੀ ਜਿਹੜੀਆਂ ਫੌਜਾਂ ਸੀਗੀਆਂ। ਇੱਕ ਦੂਜੇ ਦੀ ਰੱਖਿਆ ਕਰਦੇ ਨੇ। ਅੱਜ ਹੁਣ ਦਾ ਜਿਹੜਾ ਲੇਟੈਸਟ ਮੈਂ ਦੇਖਿਆ ਕਿ ਸ਼ੇਖ ਹਸੀਨਾ ਬੰਗਲਾਦੇਸ਼ ਤੋਂ 57 ਮੁਸਲਿਮ ਕੰਟਰੀਆਂ ਛੱਡ ਕੇ ਹਿੰਦੁਸਤਾਨ 'ਚ ਆ ਗਈ ਹੈ। ਉਹਨੂੰ ਵੀ ਪਤਾ ਸੀਗਾ ਕਿ ਇੱਥੇ ਹੀ ਮੇਰੀ ਰੱਖਿਆ ਹੋਣੀ ਹੈ। ਸੋ ਇਹ ਰੱਖਿਆ ਤਾਂ ਇੱਕ ਦੂਜੇ ਦੀ ਰੱਖਿਆ ਕਰਨ ਦਾ ਪਰਵ ਹੈ ਔਰ ਭਾਰਤ ਦੇਸ਼, ਖਾਸ ਕਰ ਜਿਸ ਖਿੱਤੇ 'ਚ ਅਸੀਂ ਬੈਠੇ ਹਾਂ ਪੰਜਾਬ 'ਚ, ਜਿੱਥੇ ਗੁਰੂਆਂ ਦਾ ਆਸ਼ੀਰਵਾਦ ਹੈ, ਇਸ ਤੋਂ ਉੱਪਰ ਮੈਂ ਨਹੀਂ ਸਮਝਦਾ ਕੋਈ ਜਗ੍ਹਾ ਹੈ ਜਿੱਥੇ ਕੋਈ ਇੱਕ ਦੂਜੇ ਦੀ ਰੱਖਿਆ ਤੋਂ ਬਿਨਾਂ ਰਹਿ ਸਕਦਾ।
ਜੀ ਪੰਡਿਤ ਜੀ, ਇਸ ਦਿਨ ਜਿਸ ਦਿਨ ਆਪਾਂ ਰੱਖੜੀ ਬੰਨ੍ਹਦੇ ਹਾਂ, ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹਦੀ, ਉਸ ਦਿਨ ਨਿਯਮਾਂ ਦੇ ਕਿਹੜੇ ਐਸੇ ਨਿਯਮ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ?
ਇਹ ਇੱਕ ਸੁੱਚਾ ਤੇ ਸੱਚਾ ਪਰਵ ਹੈ, ਤਿਉਹਾਰ ਹੈ। ਉਸ ਦਿਨ ਪੁਰਾਣੇ ਸਮੇਂ ਤਾਂ ਮੈਂ ਦੇਖਦਾ ਸੀ ਆਪਣੇ ਬਜ਼ੁਰਗਾਂ ਨੂੰ, ਭੈਣ ਭਰਾ ਵਰਤ ਹੀ ਰੱਖ ਲੈਂਦੇ ਸੀਗੇ ਕਿ ਜਦ ਤੱਕ ਭੈਣਾਂ ਕਹਿੰਦੀਆਂ ਸੀ ਮੈਂ ਭਰਾ ਦੇ ਰੱਖੜੀ ਨਹੀਂ ਬੰਨ੍ਹਦੀ, ਮੈਂ ਕੁਛ ਨਹੀਂ ਖਾਵਾਂਗੀ, ਭਰਾ ਵੀ ਕਹਿੰਦਾ ਸੀ ਜਦ ਤੱਕ ਮੇਰੀ ਭੈਣ ਨਹੀਂ ਆਉਂਦੀ ਮੈਂ ਵੀ ਵਰਤ ਰੱਖਾਂਗਾ। ਹੁਣ ਥੋੜ੍ਹਾ ਸਮਾਂ ਬਦਲਦਾ ਜਾ ਰਿਹਾ, ਪਰ ਮੈਂ ਫਿਰ ਵੀ ਕਹਾਂਗਾ ਜਿਸ ਤਰ੍ਹਾਂ ਕਿ ਸਭ ਤੋਂ ਪਵਿੱਤਰ ਕੰਮ ਹੈ, ਜਿੱਦਾਂ ਆਪਣੇ ਗੁਰੂ ਘਰਾਂ 'ਚ ਜਾਂਦੇ ਹਾਂ, ਮੰਦਰਾਂ 'ਚ ਜਾਂਦੇ ਹਾਂ, ਸਿਰ ਜ਼ਰੂਰ ਢੱਕਦੇ ਹਾਂ, ਭੈਣਾਂ ਭਰਾਵਾਂ ਨੂੰ ਸਿਰ ਢੱਕਣਾ ਚਾਹੀਦਾ ਔਰ ਉਸ ਦਿਨ ਸ਼ਰਾਬ ਦਾ ਸੇਵਨ, ਮੀਟ ਦਾ ਸੇਵਨ, ਨੌਨ ਵੈਜ ਦਾ ਸੇਵਨ ਇੱਕ ਦਿਨ ਲਈ ਹੀ ਚਾਹੇ ਛੱਡ ਦੇਣਾ ਚਾਹੀਦਾ, ਤਾਂ ਕਿ ਸਾਡੇ ਮਨ 'ਚ ਕੋਈ ਬੁਰੇ ਵਿਚਾਰ ਨਾ ਆਉਣ। ਹੱਸਦੀਆਂ ਖੇਡਦੀਆਂ ਭੈਣਾਂ ਮਿਲਣ, ਹੱਸਦੀਆਂ ਖੇਡਦੀਆਂ ਜਾਣ।
ਜੀ, ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਕੀ ਹੈ 19 ਅਗਸਤ ਦਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਜੋ ਹਰ ਵਾਰ ਹਰ ਸਾਲ ਜਿਹੜਾ ਕੀ ਹੈ ਕੁਛ ਨਾ ਕੁਛ ਹੁੰਦਾ ਹੈ ਤੇ ਇਸ ਵਾਰ ਵੀ ਭਦਰਾ ਔਰ ਰਾਹੂ ਕਾਲ ਜਿਹੜਾ ਕੀ ਹੈ ਉਹਨਾਂ ਦਾ ਟਾਈਮ ਹੈ 1:30 ਵਜੇ ਤੱਕ ਦਾ ਤੇ 1:30 ਵਜੇ ਤੋਂ ਬਾਅਦ ਆਪਣੀਆਂ ਜੋ ਭੈਣਾਂ ਨੇ ਆਪਣੇ ਭਰਾਵਾਂ ਦੇ ਗੁੱਟ ਉੱਪਰ ਰੱਖੜੀ ਬੰਨ੍ਹ ਸਕਦੀਆਂ ਨੇ 1:30 ਵਜੇ ਤੋਂ ਲੈ ਕੇ 9 ਵਜੇ ਤੱਕ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪੰਡਿਤ ਰਾਜਨ ਸ਼ਰਮਾ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨੇ ਦੱਸਿਆ ਕਿਹੜੇ ਕਿਹੜੇ ਨਿਯਮ ਨੇ ਜਿਨ੍ਹਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸੋ ਇਸ ਦੇ ਨਾਲ ਜਿਹੜਾ ਕੀ ਹੈ ਰਕਸ਼ਾ ਬੰਧਨ ਦਾ ਤਿਉਹਾਰ ਬੜੀ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਸਕਦਾ ਹੈ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ scroll punjab ਦੇ ਨਾਲ।